ਅੰਮ੍ਰਿਤਸਰ ਦੇ ਜੰਡੀਅਾਲਾ ਗੁਰੂ ਵਿਖੇ GT road ਤੇ ਕੱਲ੍ਹ ਸ਼ਾਮ ਇੱਕ ਦਰਦਨਾਕ ਹਾਦਸਾ ਵਾਪਰਿਆ। ਤਰਨਤਾਰਨ ਬਾਈਪਾਸ ਦੇ ਨੇੜੇ ਭੀਖ ਮੰਗ ਰਹੀ 4 ਸਾਲਾ ਬੱਚੀ ਨੂੰ ਅਣਪਛਾਤੀ ਕਾਰ ਨੇ ਬੇਰਹਿਮੀ ਨਾਲ ਟੱਕਰ ਮਾਰ ਕੇ ਕੁਚਲ ਦਿੱਤਾ। ਹਾਦਸਾ ਸ਼ਾਮ ਕਰੀਬ 5:30 ਵਜੇ ਵਾਪਰਿਆ। ਬੱਚੀ ਦੀ ਮਾਂ ਪ੍ਰਿਆ ਨੇ ਦੱਸਿਆ ਕਿ ਉਹ ਆਪਣੀ ਧੀ ਸਿਮਰ ਨਾਲ ਹਾਈਵੇ ਤੇ ਭੀਖ ਮੰਗ ਰਹੀ ਸੀ ਕਿ ਅਚਾਨਕ ਅੰਮ੍ਰਿਤਸਰ ਵੱਲੋਂ ਆ ਰਹੀ ਕਾਰ ਨੇ ਬੇਕਾਬੂ ਹੋ ਕੇ ਧੀ ਨੂੰ ਟੱਕਰ ਮਾਰੀ ਅਤੇ 10 ਤੋਂ 20 ਫੁੱਟ ਤੱਕ ਘਸੀਟਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਜਾਂਚ ਅਧਿਕਾਰੀ ਮੇਜਰ ਸਿੰਘ ਨੇ ਕਿਹਾ ਕਿ ਹਾਦਸੇ ਵਾਲੇ ਇਲਾਕੇ ਦੇ CCTV footage check ਕੀਤੇ ਜਾ ਰਹੇ ਹਨ ਅਤੇ ਦੋਸ਼ੀ ਕਾਰ ਸਵਾਰ ਨੂੰ ਜਲਦੀ ਕਾਬੂ ਕਰਕੇ ਸਖਤ ਸਜ਼ਾ ਦਿੱਤੀ ਜਾਵੇਗੀ। ਮ੍ਰਿਤਕ ਬੱਚੀ ਦੇ ਦੋ ਹੋਰ ਭਰਾ, ਭੈਣ ਵੀ ਹਨ, ਜਦਕਿ ਪਿਤਾ ਮਜ਼ਦੂਰੀ ਕਰਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਬੱਚੀ ਦੀ ਲਾਸ਼ ਪੋਸਟਮਾਰਟਮ ਲਈ ਭੇਜੀ ਗਈ ਹੈ। ਸਥਾਨਕ ਲੋਕਾਂ ਨੇ ਇਸ ਹਾਦਸੇ ਤੇ ਡੂੰਘਾ ਦੁੱਖ ਪ੍ਰਗਟਾਇਆ ਅਤੇ ਸਰਕਾਰ ਨੂੰ ਮੰਗ ਕੀਤੀ ਕਿ ਪਰਿਵਾਰ ਨੂੰ ਇਨਸਾਫ ਮਿਲੇ ਤੇ ਦੋਸ਼ੀ ਨੂੰ ਕੜੀ ਸਜ਼ਾ ਦਿੱਤੀ ਜਾਵੇ।
ਮੈਂ ਆਪਣੀ ਕੁੜੀ ਲੈ ਕੇ ਲੰਘਣ ਦੀ, ਤਿੰਨ ਚਾਰ ਜਾਣੇ ਆ, ਕਾਰ ਥੱਲੇ ਦੇ ਕੇ ਸਪੀਡ ਹੀ ਲਾ ਲਈ।
ਲੰਘਣ ਦੀ ਸੀ।
ਮੈਂ ਫੜਦੀ ਰਹਿ ਗਈ, ਥੱਲਿਓਂ ਕੱਢੀ ਕਾਰ ਤੇ ਮੁੜ ਕੇ ਪਿੱਛੇ ਭੌਂ ਕੇ ਵੇਖਿਆ ਵੀ ਨਹੀਂ ਉਹਨਾਂ ਨੇ। ਮੈਂ ਫੜਦੀ ਰਹਿ ਗਈ ਤੇ ਉਹਦਾ ਚੱਲ ਗਏ ਕਾਰ ਵਾਲੇ, ਉੱਥੇ ਸੁੱਟ ਕੇ ਸੁੱਟੀ ਮੇਰੀ ਨੂੰ। 4 ਸਾਲਾਂ ਦੀ ਆ।
ਕਿੰਨੇ ਸਾਲ ਦੀ ਸੀ ਕੁੜੀ? ਗੁੜੀਆ ਕਿੰਨੇ ਸਾਲ ਦੀ ਸੀ?
4 ਸਾਲ ਦੀ। ਐਡੀ ਮੁਸ਼ਕਲ ਪਾਲੀ ਮੈਂ ਚੱਪਿਆਂ ਗੱਟਿਆਂ ਨਾਲ, ਧੀ ਬੱਚੇ ਨਹੀਂ ਲੱਭਦੇ।
ਤੇ ਸ਼ਿਕਾਇਤ ਕੀਤੀ ਪੁਲਿਸ ਨੂੰ ਇਸ ਬਾਰੇ?
ਮੈਂ ਇੱਕ ਧੀ ਇਕੱਲੀ ਚੁੱਕੇ ਤੇ ਉਦੋਂ ਮੇਰੇ ਨਾਲ ਨਹੀਂ ਸੀ ਕੋਈ ਵੀ, ਮੈਂ ਇਕੱਲੀ ਚੁੱਕ ਕੇ ਭੱਜ ਕੇ ਆਈ ਦਵਾ ਦਵ, ਕਿਸੇ ਨੇ ਮੇਰਾ ਸਾਥ ਨਹੀਂ ਉੱਥੋਂ ਦਿੱਤਾ, ਭੱਜੀ ਉੱਠੇ ਆ ਉੱਥੋਂ।
ਨਾਲ ਕੋਈ ਨਹੀਂ ਸੀ ਹੈਗਾ।
ਤੁਸੀਂ ਕਿਹੜੇ ਪਾਸੇ ਆ ਰਹੇ ਸੀ?
ਅਸੀਂ ਇੱਧਰੋਂ ਆ ਰਹੇ ਸੀ,
ਹਵੇਲੀ ਲਾਗੋਂ ਮੈਂ ਲੰਘਣ ਦੀ ਹਵੇਲੀ ਥਾਣੀ,
ਗੱਡੀ ਕਿੱਧਰੋਂ ਆਈ ਗੱਡੀ?
ਲੰਘਣ ਦੀ ਉੱਥੋਂ
ਉੱਥੋਂ ਗੱਡੀ ਹਵੇਲੀ ਲਾਗੋਂ ਲੰਘ ਕੇ ਗਈ, ਸਪੀਡ ਹੀ ਲਾ ਲਈ ਗੱਡੀ ਨੇ। ਆਈ ਦਵਾ ਦਵ, ਮੇਰੇ ਕੋਲ ਵੇਖਿਆ ਨਹੀਂ ਗਿਆ।
ਇਹ ਕਿੰਨੇ ਵਜੇ ਦੀ ਗੱਲ ਆ?
ਆ ਹੁਣੇ ਹੁਣੇ ਹੀ ਹੋਇਆ, 5 ਕੁ ਵਜੇ ਨਾ, 6 ਕੁ ਵਜੇ ਨਾ।
6 ਕੁ ਵਜੇ।
ਉਹ ਦਵਾ ਦਵ ਚਲਾ ਕੇ ਰੱਬਾ, ਮੈਂ ਉੱਥੇ ਕਲਪਦੀ ਰਹੀ। ਮੈਂ ਤਾਂ ਬੜੀ ਮੁਸ਼ਕਿਲ ਆਈ ਆ ਧੀ ਆਪਣੀ ਲੈ ਕੇ, ਤੇ ਹੁਣ ਜੇ ਤੇ ਆਈ ਆ ਮੈਂ,
ਸਾਡੇ ਹਾਲੇ ਮੰਮੀ ਵੀ ਨਹੀਂ ਆਈ ਮੇਰੀ, ਹਾਲੇ
ਹੁਣ ਜੇ ਤੇ ਆਈ ਮੈਂ ਚੁੱਕ
ਕੀ ਮੰਗ ਕਰਦੇ?
ਕੀ ਮੰਗ ਕਰਦੇ ਹੋ ਸਰਕਾਰ ਕੋ?
ਕੇ। ਹਾਂਜੀ,
ਸਰਕਾਰ ਇਹੋ ਹੀ ਕਰਦੇ ਪਏ ਆ ਕਿ ਵੀ ਤੁਸੀਂ ਆਪ ਬੰਦਾ।
ਹਾਂ
ਮੇਰਾ ਨਾਂ ਸ਼ੀਲੂ ਆ।
ਹਾਂ,
ਕੀ ਗੱਲ ਕੀ ਹੋਈ?
ਸਰ, ਕੁੜੀ ਕਾਰ ਥੱਲੇ ਦੇ ਗਏ
ਕੁੜੀ ਮੇਰੀ ਕਾਰ ਥੱਲੇ ਪਾਈ ਦੇ ਕੇ ਦਵਾ ਦਵ ਮੈਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦਵਾ ਦਵ ਦੇ ਕੇ ਚਲ ਗਏ, ਬਾਂਹ ਫੜਦੀ ਰਹਿ ਗਈ ਆ ਤੇ ਉਹ ਦਵਾ ਦਵ ਉੱਤੋਂ ਦੀ।
ਪਾਈ ਏ।
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਉੱਧਰੋਂ ਹਵੇਲੀ ਥਾਣੀ ਲੰਘਣ ਦੀ ਸੀ।
ਅਸੀਂ ਹਵੇਲੀ ਥਾਣੀ ਆ ਰਹੇ ਸੀ ਸਰ, ਲੰਘਣ ਦੀ ਸੀ ਇਹ ਹਵੇਲੀ ਥਾਣੀ, ਤੁਰ ਕੇ ਲੰਘਣ ਦੀ ਸੀ ਤੇ ਕਾਰ ਥੱਲੇ ਬਾਂਹ ਫੜੀ ਸੀ।
ਹਾਂ, ਉੱਥੇ ਕਾਰ ਥੱਲੇ ਦੇ ਗਏ
ਕਿੰਨੇ ਸਾਲ ਦੀ ਕੁੜੀ ਹੈ?
ਤੇ ਕਾਰ ਥੱਲੇ ਦੇ ਕੇ ਨਿਕਲ ਜੇ।
ਹਾਂਜੀ,
ਕਿੰਨੇ ਸਾਲ ਦੀ ਕੁੜੀ ਸੀ?
4 ਕੁ ਸਾਲ ਦੀ ਹੈ।
4 ਕੁ ਸਾਲ ਦੀ ਹੈਗੀ ਸਰ।
4 ਸਾਲ ਦੀ ਮੇਰੀ ਐਡੀ ਮੁਸ਼ਕਿਲ ਮੈਂ ਆਪਣੀ ਧੀ ਪਾਲੀ ਆ।
ਆਈ ਸਰ।
ਕੀ ਗੱਲ ਕੀ ਹੋਈ ਹੈ?
ਇਹ ਜੀ ਹਵੇਲੀ ਤੋਂ ਆ ਰਹੇ ਸੀ ਆਪਣਾ ਤੇ ਉਧਰਲੀ ਸਾਈਡ ਤੋਂ ਮੰਗ ਤੰਗ ਕੇ ਆਪਣਾ ਗੁਜ਼ਾਰਾ ਕਰਦੇ ਸੀ। ਘਰ ਦੇ ਜੀ ਮਾੜੇ ਹੈਗੇ ਆ ਤੇ ਉਸ ਕਰਕੇ ਇਹਨਾਂ ਦੀ ਗੁੜੀਆਂ ਨੂੰ ਪਿੱਛੋਂ ਬੈਕ ਜਾਂ ਕਿੱਦਾਂ ਸਿੱਧੀ ਗੱਡੀ ਵੱਜੀ ਆ ਕਿ ਬੈਕ ਵੱਜੀ ਆ, ਮਾਰ ਕੇ ਸੁੱਟ ਕੇ ਚਲੇ ਗਏ ਆ। ਤੇ ਅਸੀਂ ਮੰਗ ਇਹੋ ਕਰਦੇ ਪਏ ਆ ਕਿ ਵੀ ਸਾਡਾ ਇਨਸਾਫ ਜਿਹੜਾ ਵਾ ਉਹ ਕੀਤਾ ਜਾਵੇ ਉਹਨਾਂ ਤੇ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਵਾ, ਬੇਨਤੀ ਕੀਤੀ ਉਹਨਾਂ ਗਾੜੀ ਵੀ, ਉਹਨਾਂ ਨੇ ਵੀ ਕਿਹਾ ਕਿ ਵੀ ਤੁਸੀਂ ਕਾਰਵਾਈ ਕਰੋ ਜੀ।
ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਪਏ ਸਰ ਕਿ ਵੀ ਤੁਸੀਂ ਆਪ ਸਿਆਣੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਗਰੀਬ।
ਇਹ ਵਿਚਾਰੀ ਬਾਹਰ ਅੰਦਰ ਗਈ ਆ ਬੱਚੇ ਲੈ ਕੇ, ਬੰਦਾ ਇਹਦਾ ਅਮਲੀ ਸ਼ਮਲੀ ਆ ਵਿਚਾਰਾ, ਮੰਗ ਕੇ ਰੋਟੀ ਖਾਂਦੇ ਨੇ ਤੇ ਉੱਥੇ ਉਹ ਆਉਣ ਡਈ ਸੀਗੀ ਤੇ ਇਸ ਤਰ੍ਹਾਂ ਹੀ ਆ ਵੀ ਪਿੱਛੇ ਹੁਣ ਗੱਡੀ ਮਾਰੀ ਕੇ ਗਾੜੀਓਂ ਮਾਰੀ ਇਹਦੀ ਤੇ ਵਿਚਾਰੀ ਦੀ ਅੱਧਾ ਸਿਰ ਖੋਪਰੀ ਜਿਹੜੀ ਆ ਲੱਥ ਗਈ ਆ। ਤੇ ਇਹ ਆ ਵੀ ਕਾਰਵਾਈ ਕੀਤੀ ਜਾਵੇ ਕੋਈ, ਇਹ ਨਿੱਕੇ ਨਿੱਕੇ ਇਨਸਾਫ ਕੀਤਾ ਜਾਵੇ, ਨਿੱਕੇ ਨਿੱਕੇ ਬੱਚੇ ਨੇ, ਆ ਵੇ ਘਰ ਵਾਲਾ ਵੇ ਵੀ ਇਹਦਾ ਕੀ ਆ।
ਕਾਰਵਾਈ ਕੀਤੀ। ਹਾਂਜੀ।
ਦੋ ਬੱਚੇ।